ਪੰਜਾਬ ਦੇ ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਜਿੱਥੇ ਲੋਕ ਨਦੀਆਂ ਤੇ ਪਾਣੀਆਂ ਅਤੇ ਭਾਰੀ ਮੀਂਹ ਕਾਰਨ ਹੋਈ ਤਬਾਹੀ ਨੂੰ ਜੂਝ ਰਹੇ ਹਨ ਉੱਤੇ ਹੀ ਰਾਤ ਨੂੰ ਬਿਜਲੀ ਨਾ ਹੋਣ ਕਰਕੇ ਹੋਰ ਵਧੇਰੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਨ੍ਹਾਂ ਹਾਲਾਤਾਂ ਦੇ ਵਿੱਚ ਬੀਬੀ ਕੋਲਾ ਭਲਾਈ ਕੇਂਦਰ ٹرسٹ ਵੱਲੋਂ ਭਾਈ ਗੁਰੂ ਅਕਬਾਲ ਸਿੰਘ ਦੀ ਅਗਵਾਈ ਹੇਠ 6ਵੀਂ ਵਾਰੀ ਵੱਡੀ ਰਾਤ ਖੇਪ ਹੜ੍ਹ ਪੀੜਿਤ ਇਲਾਕਿਆਂ ਵੱਲ ਭੇਜੀ ਗਈ ਇਸ ਵਾਰੀ ਜੋ ਰਾਹਤ ਸਮਗਰੀ ਭੇਜੀ ਗਈ ਉਸ ਵਿੱਚ ਸੁੱਲ ਲਾਈਟਾਂ ਡੈਪਰ ਮੱਛਰਦਾਨੀਆਂ ਰਾਸ਼ਨ ਦੁੱਧ ਦੇ ਪੈਕੇਟ ਅਚਾਰ ਮਾਚਸ ਅਰਗਬਤੀਆਂ ਮੈਡੀਕਲ ਕਿੱਟ ਮੱਛਰ ਵਾਲੀ ਦਵਾਈਆਂ ਪਾਣੀ ਦੇ ਡਿਸਪੋਜ਼ਲ ਪੈਕ ਅਤੇ ਪਸ਼ੂਆਂ ਲਈ ਚੋਕਰ ਵਰਗੀਆਂ ਅਨੇਕਾ ਜ਼ਰੂਰਤ ਵਸਤੂਆਂ ਸ਼ਾਮਲ ਹਨ ਇਹ ਸਾਰੀ ਕੇਵਲ ਲਗਭਗ 300 ਬੋਰੀ ਅਤੇ 2 ਟਰਾਲੀਆਂ ਦੇ ਰਾਹੀਂ ਰਵਾਨਾ ਕੀਤੀ ਗਈ ਇਹ ਟੀਮਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਭੇਜੀਆਂ ਗਈਆਂ ਹਨ ਇਨ੍ਹਾਂ ਟੀਮਾਂ ਨੇ ਹਰ ਪੀੜਿਤ ਇਲਾਕਿਆਂ ਵਿੱਚ ਪਹੁੰਚ ਕੇ ਲੋਕਾਂ ਦੀ ਸਿੱਧੀ ਸੇਵਾ ਕਰਨੀ ਹੈ ਰਾਤ ਸਮਗਰੀ ਦੇ ਨਾਲ ਨਾਲ ਮੈਡੀਕਲ ਟੀਮਾਂ ਵੀ ਰਵਾਨਾ ਕੀਤੀਆਂ ਗਈਆਂ ਹਨ ਜੋ ਪਾਣੀ ਤੋਂ ਪੈਦਾ ਹੋ ਰਹੀਆਂ ਬਿਮਾਰੀਆਂ ਜਿਵੇਂ ਕਿ ਚਮੜੀ ਦੇ ਰੋਗ ਬੁਖਾਰ ਅਤੇ ਡੇਂਗੂ ਆਦਿ ਤੋਂ ਲੋਕਾਂ ਦੀ ਸਿਹਤ ਦੀ ਦੇਖਭਾਲ ਕਰਨਗੀਆਂ ਬੀਬੀ ਕੋਲਾਜੀ ਚੈਰੀਟੇਬਲ ਹਸਪਤਾਲ ਦੀ ਮੈਡੀਕਲ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਤਿਆਰ ਕੀਤੀਆਂ ਗਈਆਂ ਮੈਡੀਸਿਨਾਂ ਕਿੱਟਾਂ ਵੀ ਵੰਡੀਆਂ ਜਾਣਗੀਆਂ ਭਾਈ ਗੁਰੂ ਕਬਾਲ ਸਿੰਘ ਜੀ ਨੇ ਦੱਸਿਆ ਕਿ ਹੜ੍ਹ ਤੋਂ ਹੋਈਆਂ ਤਬਾਹੀ ਦੇ ਚਲਦੇ ਕਈ ਪਿੰਡਾਂ ਵਿੱਚ ਅਜੇ ਵੀ ਬਿਜਲੀ ਨਹੀਂ ਪਹੁੰਚੀ ਜਿਸ ਕਰਕੇ ਲੋਕ ਰਾਤਾਂ ਨੂੰ ਹਨੇਰੇ ਵਿੱਚ گزارਣ ਲਈ ਮਜਬੂਰ ਹਨ ਸਾਡਾ ਕੰਮ ਸਰਕਾਰੀ ਕੰਮਾਂ ਦੀ ਥਾਂ ਨਹੀਂ ਲੈ ਸਕਦਾ ਪਰ ਅਸੀਂ ਉਹਨਾਂ ਦੀ ਮਦਦ ਲਈ ਜੋ ਕੁਝ ਵੀ ਕਰ ਸਕਦੇ ਹਾਂ ਕਰ ਰਹੇ ਹਾਂ ਇਹ ਸਾਰਿਆਂ ਨੂੰ ਬੜੇ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਅੱਜ ਬੀਬੀ ਕੌਲਾ ਜੀ ਭਲਾਈ ਕੇਂਦਰ ٹرسٹ ਵੱਲੋਂ 6ਵੀਂ ਖੇਪ ਜਾ ਰਹੀ ਹੈ। 5 ਖੇਪਾਂ ਹਸਪਤਾਲ ਤੇ ਭਲਾਈ ਕੇਂਦਰ ਤੋਂ ਗਈਆਂ ਅੱਜ 6ਵੀਂ ਖੇਪ ਜਾ ਰਹੀ ਹੈ। ਇਹ ਆਪਾਂ ਤਰਨਤਾਰਨ ਪੱਟੀ ਹਰੀਕੇ ਇਹ ਸਾਈਡ ਵਾਲਾ ਜੀ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਾ ਰਹੇ ਆ। ਕੱਲ ਸਾਡੇ ਮੇਰੇ ਨਾਲ ਖੜੇ ਆ ਮਨਪ੍ਰੀਤ ਸਿੰਘ ਜੀ, ਭੋਲੂ ਵੀਰ ਜੀ, ਇਹ ਮਨਦੀਪ ਸਿੰਘ ਜੀ। ਮਨਦੀਪ ਸਿੰਘ ਦੀ ਭੋਲੂ ਵੀਰ ਜੀ ਇਹ ਕੱਲ ਸਾਰਾ ਵਿਜ਼ਿਟ ਕਰਕੇ ਆਏ ਆ। ਤੇ ਕਿਥੇ ਕੀ ਲੋਡ ਹੈ ਉਹ ਚੀਜ਼ਾਂ ਜਿਹੜੀਆਂ ਨੇ ਲਿਜਾਈਆਂ ਜਾਣ ਆਪ ਦੀ ਸਾਰੇ ਪੱਤਰਕਾਰਾਂ ਨੂੰ ਸਾਡੇ ਤੋਂ ਜ਼ਿਆਦਾ ਨੌਲੇਜ ਹੈ ਕਿ ਰਾਸ਼ਨ ਬਹੁਤ ਜਾ ਚੁੱਕਾ ਹੈ ਰਾਸ਼ਨ ਕਈਆਂ ਕੋ 3-3 ਮਹੀਨੇ ਦਾ ਵੀ ਹੋ ਗਿਆ ਹੈ 4-4 ਮਹੀਨੇ ਦਾ ਵੀ ਹੋ ਗਿਆ ਹੈ ਤੇ ਮੈਂ ਤੁਹਾਨੂੰ ਇਹ ਇੱਕ ਪਿਆਰ ਭਰੀ ਅਸੀਸ ਲੈਣੀ ਚਾਹਨਾ ਵਾਂ ਕਿ ਦਿੱਲੀ ਦੀਆਂ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ ਮਗਰ ਖੜੀਆਂ ਮੇਰੇ ਔਰ ਇਕ ਤਾਂ ਨਵੇਕ ਲਈਆਂ ਆਟਮਾ ਜਾ ਰਹੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਚਾਰ ਜਾ ਰਿਹਾ ਹੈ ਮਛਰਦਾਨੀ ਜਾ ਰਹੀ ਹੈ ਡਾਈਪਰ ਸਰਜ ਲਾਈਟ ਜਿਹੜੀ ਚਾਨਣੇ ਦੇ ਨਾਲ ਹੀ ਆਪਣੇ ਆਪ ਚਾਰਜ ਹੋ ਜਾਇਆ ਕਰੇਗੀ 24 ਘੰਟੇ ਚੱਲੇਗੀ ਉਹ ਵੀ ਸਰਜ ਲਾਈਟਾਂ ਵੀ ਜਾ ਰਹੀਆਂ ਦੁੱਧ ਪੈਕਟਾਂ ਵਾਲਾ ਮਾਚਸ ਕਾਲਗਟ ਪੁਰਸ਼ ਬੇਲ ਪੂੜੀ ਜਿਹੜੀ ਇਹ ਉਹੋ ਜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੰਬਾ ਟਾਈਮ ਕੰਮ ਆ ਜਾਣ ਰਸ ਜਾ ਰਹੇ ਐ ਤੇ ਚੋਕਰ ਜਾ ਰਿਹਾ 300 ਬੋਰੀ ਕੱਲ ਜਦੋਂ ਵਿਜ਼ਿਟ ਕਰਕੇ ਆਇਆ ਵੀ ਉੱਥੇ ਪਸ਼ੂਆਂ ਦਾ ਜਿਹੜਾ ਚੌਕਰ ਹੈ ਬਹੁਤ ਲੋਡ ਹੈ ਇੱਕ ਟਰਾਲੀ ਉਹ ਲੱਦੀ ਪਈ ਹੈ ਇੱਕ ਟਰਾਲੀ ਆ ਇਧਰ ਤੁਸੀਂ ਸਾਰੀ ਦੇਖੀ ਹੈ ਪੱਤਰਕਾਰਾਂ ਨੇ ਇਹ ਚੌਕਰ ਵੀ ਜਾ ਰਿਹਾ ਹੈ ਤੇ ਰਸ ਵੀ ਜਾ ਰਿਹਾ ਹੈ ਡਿਸਪੋਜ਼ਲ ਪਾਣੀ ਜਾ ਰਿਹਾ ਹੈ ਬੋਤਲਾਂ ਵਾਲਾ ਓਡੋ ਮਾਸ ਜਾ ਰਹੀ ਹੈ ਮੱਛਰਾਂ ਦੀ ਅਗਰਬਤੀ ਜਾ ਰਹੀ ਹੈ ਔਰ ਇੱਕ ਮੈਡੀਸਨ ਕਿੱਟ ਬਣਾਈ ਹੈ ਉਹ ਤੁਸੀਂ ਆਪੇ ਹੁਣ ਕੈਮਰਾ ਜੀ ਦਿਖਾ ਲੈਣਾ ਖੋਲ ਕੇ ਦਿਖਾਵਾਂਗੇ ਉਹ ਦਿੱਲੀ ਦੀਆਂ ਸੰਗਤਾਂ ਨੇ ਪੂਰੀ ਦਿਹਾੜੀ ਲਾ ਕੇ ਮੈਡੀਸਨ ਕਿੱਟ ਬਣਾਈ ਜਿਹਦੇ ਚ ਪੇਟਦਰਦ ਦੀ ਗੋਲੀ ਇਨਫੈਕਸ਼ਨ ਦੀ ਗੋਲੀ ਬੁਖਾਰ ਦੀ ਗੋਲੀ ਡਟੋਲ ਇਤਰਾਹ ਦੀ ਸਾਰੀ ਮੈਡੀਸਨ ਕਿੱਟ ਹੈ ਇਹ ਹਰ ਪੱਤੇ ਤੇ ਪੰਜਾਬੀ ਚ ਲਿਖ ਦਿੱਤਾ ਗਿਆ ਨਾਲ ਉਸ ਤੋਂ ਇਲਾਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਡਾਕਟਰਾਂ ਦੀ ਐਂਬੂਲੈਂਸ ਨਾਲ ਜਾ ਰਹੀ ਹੈ ਹੋਰ ਵੀ ਕਿਸੇ ਨੂੰ ਕੋਈ ਦਵਾਦਾਰੂ ਲੋੜ ਹੋਇਆ ਉਹ ਡਾਕਟਰ ਸਾਰਾ ਕਵਰ ਕਰਨਗੇ ਨਾਲ ਨਾਲ ਮੈਡੀਸਨ ਕਿੱਟ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਭਾਈ ਹਰਵਿੰਦਰ ਪਾਤਸ਼ੀ ਜੀ ਲिटल ਭਾਈ ਉਹਨਾਂ ਵੱਲੋਂ ਨਾਲ ਐਂਬੂਲੈਂਸ ਤੋਰ ਹੀ ਜਾ ਰਹੀ ਉਹ ਵੀ ਯੂਨਿਟ ਆ ਬੀਬੀ ਕੋਲਾ ਜੀ ਭਲਾਈ ਕੇ ਅੰਦਰ ਦਾ ਇਹ ਅੱਜ ਤੁਹਾਡੀਆਂ ਅਸੀਸਾਂ ਦੇ ਨਾਲ ਨਵੇਕਲਾ ਜਾਂ ਸਮਾਨ ਜਾ ਰਿਹਾ ਮੈਨੂੰ ਕਹੋ ਤੇ ਮੈਂ ਇੱਕ ਲਾਈਟ ਦਿਖਾਵਾਂ ਇੱਕ ਵਾਰੀ ਤੁਹਾਡੇ ਕੈਮਰੇ ਆ ਤੂੰ ਦੇਖੀ ਹੈ ਨਾ ਜਿਹੜੇ ਪ੍ਰੋਗਰਾਮ ਦੇਖ ਰਹੇ ਉਹਨਾਂ ਨੇ ਹਾਂਜੀ ਹਾਂਜੀ ਆ ਆ ਲਾਈਟ ਹੈ ਜੀ ਜਿਹੜੀ ਮਤਲਬ ਵੀ ਇਹ ਇੱਥੇ ਜਦੋਂ ਹਨੇਰਾ ਹੋ ਜਾਏਗਾ ਤੇ ਜਗ ਪੈਗੀ ਚਾਨਣਾ ਹੋ ਜਾਏਗਾ ਤੇ ਚਾਰਜ ਹੋਏਗੀ ਇਹ ਮੇਰੇ ਖਿਆਲ ਚ 2250 ਦਾ ਪੀਸ ਹੈ ਇਹ ਵੀ ਇਹ ਵੀ ਨਾਲ ਜਾ ਰਹੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਛੋਟੀਆਂ ਸਰਜ ਲਾਈਟਾਂ ਵੀ ਉਹ ਵੀ ਦਿਖਾ ਦਿਓ ਇਹ ਵੀ ਇਹ ਟੋਰਚ ਨਹੀਂ ਇਹ ਵੀ ਸਰਜ ਲਾਈਟਾਂ ਨੇ ਛੋਟੀਆਂ ਟੋਰਚਾਂ ਵੱਖਰੀਆਂ ਜਾ ਰਹੀਆਂ ਇਹ ਵੀ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਜਾ ਰਹੀਆਂ ਹੋ ਸਕੇ ਇੱਕ ਮੈਡੀਸਨ ਕਿਟ ਅੱਗੋਂ ਫੜ ਲਓ ਤੇ ਉਹ ਵੀ ਸੰਗਤਾਂ ਨੂੰ ਦਿਖਾਤੀ ਜਾਵੇ ਕਿਉਂਕਿ ਤੁਹਾਡਾ ਬੜਾ-ਬੜਾ ਇਹ ਮੈਡੀਸਨ ਕਿੱਟ ਬਣਾਈ ਗਈ ਹੈ ਜੀ ਮਹਾਰਾਜ ਜੀ ਦੀ ਮਿਹਰ ਦੇ ਨਾਲ ਇਹਦੇ ਵਿੱਚ ਵੇਖੋ ਪੱਟੀਆਂ ਜ਼ਖਮਾਂ ਦੀ ਟਿਊਬ ਪੇਟਦਰਦ ਦੀ ਦਵਾਈ ਇਨਫੈਕਸ਼ਨ ਦੀ ਦਵਾਈ ਜਿਹੜੀਆਂ ਬੁਹਾਰ ਦੀ ਦਵਾਈ ਹਰ ਪੱਤੇ ਤੇ ਦਿੱਲੀ ਦੀਆਂ ਸੰਗਤਾਂ ਦੇ ਪਿਆਰ ਦੇ ਨਾਲ ਪੰਜਾਬੀ ਜਨਾਲ ਲਿਖਿਆ ਹੈ ਇਹ ਸਮਾਨ ਆ ਜਾ ਰਿਹਾ ਆਪਜੀ ਸੀਸ ਦੇਣਾ ਜੀ ਅਸੀਂ ਪਿਛਲੀ ਵਾਰੀ ਛੋਟੀਆਂ ਗੱਡੀਆਂ ਤੋਂ ਟਰਾਲੀਆਂ ਦੇ ਵਿੱਚ ਸਾਨੂੰ 2 ਘੰਟੇ ਲੱਗ ਗਏ ਲੇਟ ਹੋ ਗਏ ਅੱਜ ਅਸੀਂ ਟਰਾਲੀਆਂ ਇੱਥੇ ਮੰਗਾ ਲਈਆਂ ਸੱਤ ਅੱਠ ਗੱਡੀਆਂ ਛੋਟੀਆਂ ਟੀਮਾਂ ਜਾ ਰਹੀਆਂ ਨੇ ਨਾਲ ਦੋ ਟਰਾਲੀਆਂ ਜਾ ਰਹੀਆਂ ਨੇ ਨਾਲ باقی ਉੱਥੇ ਅਸੀਂ ਸਮੇਂ ਸਿਰ ਪਹੁੰਚ ਗਏ ਤੇ ਜਿਹੜੀ ਕਿਉਂਕਿ ਇੱਧਰ ਪਾਣੀ ਜ਼ਿਆਦਾ ਹੈ ਇੱਧਰ ਪਾਣੀ ਹਿਸਾਬ ਦਾ ਸੀ ਆਪਣਾ ਅਜਨਾਲਾ ਸਾਈਡ ਤੇ ਇੱਧਰ ਪਾਣੀ ਜ਼ਿਆਦਾ ਹੈ ਕੁਝ ਟੀਮਾਂ ਸਾਨੂੰ ਸ਼ਾਇਦ ਬੇੜੀ ਵਿੱਚ ਵੀ ਭੇਜਣੀਆਂ ਪੈਣ ਜਿੱਥੇ ਪਾਣੀ ਬਹੁਤ ਜ਼ਿਆਦਾ 5-6 ਫੁੱਟ ਤੱਕ ਪਾਣੀ ਹੈ ਠੀਕ ਹੈ ਹੋਰ ਕੋਈ ਵੇਖ ਲਓ ਪੁੱਛਣਾ ਚਾਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ